ਬੜਾ ਅੱਛਾ ਕੰਮ ਚੱਲ ਰਿਹਾ ਜੀ, ਸਾਰਿਆਂ ਦੇ ਸਹਿਯੋਗ ਨਾਲ ਬੜਾ ਵਧੀਆ ਪ੍ਰੋਕਿਉਰਮੈਂਟ ਚੱਲ ਰਹੀ ਹੈ, ਪਰ ਹਜੇ ਅਰਾਈਵਲ ਥੋੜੀ ਘੱਟ ਰਹੀ ਹੈ ਪਿਛਲੇ ਸਾਲ ਦੇ ਮੁਕਾਬਲੇ, ਵੀਹ ਪਰਸੈਂਟ ਦੇ ਕਰੀਬ ਹੈ ਇੱਥੇ। ਮੈਨੂੰ ਉਮੀਦ ਹੈ ਆਉਣ ਦੇ ਆਉਣ ਵਾਲੇ ਹਫ਼ਤੇ 'ਚ ਅੱਛਾ ਪ੍ਰੋਗਰੈਸ ਹੋਏਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਦੇਸ਼ ਹੈ ਕਿ ਕਿਸੇ ਵੀ ਕਿਸਾਨ ਨੂੰ ਮੰਡੀਆਂ 'ਚ ਰੋਲ ਨਹੀਂ ਦਿੱਤਾ ਜਾਵੇਗਾ ਅਤੇ ਕਿਸਾਨਾਂ ਦੀ ਪੇਮੈਂਟ ਉਹ ਜਲਦੀ ਦਿੱਤੀ ਹੈ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਹ ਅਸੀਂ ਪੇਮੈਂਟ ਅਸੀਂ ਇੰਸ਼ੋਰ ਕਰ ਰਹੇ ਹਾਂ ਕਿ ਟਾਈਮਲੀ।
ਜਿਹੜਾ ਸਰਕਾਰ ਵੱਲੋਂ ਸੈਕਟਰੀ ਫੂਡ ਆਏ ਨੇ, ਉਹਨਾਂ ਕਰਕੇ ਸਾਡੇ ਆੜ੍ਹਤੀ ਸਾਹਿਬਾਨਾਂ ਨੇ, ਕਿਸਾਨਾਂ ਨੇ ਸਭ ਦੀਆਂ ਸਮੱਸਿਆ ਦੱਸੀ ਨੇ। ਤਕਰੀਬਨ ਸਾਡਾ ਜਿਹੜੀ ਮੰਡੀ ਦਾ ਕੰਮ ਆ ਪੂਰਾ ਵਧੀਆ ਚੱਲ ਰਿਹਾ, ਲਿਫਟਿੰਗ ਵੀ ਠੀਕ ਹੈ, ਬੋਲੀ ਵੀ ਠੀਕ ਹੈ, ਸਾਰੀਆਂ ਏਜੰਸੀਆਂ ਪਲੱਸ ਪ੍ਰਸ਼ਾਸਨ ਤਾਲਮੇਲ ਨਾਲ ਚੱਲ ਰਿਹਾ ਹੈਗਾ। ਆਸ ਹੈ ਜੇ ਪਰਮਾਤਮਾ ਸਾਡਾ ਇਸ ਤਰ੍ਹਾਂ ਹੀ ਸਾਥ ਦਿੰਦਾ ਰਹੇ ਤਾਂ ਅਸੀਂ ਚੰਦ ਹੀ ਦਿਨਾਂ 'ਚ ਇਹ ਮੰਡੀ ਕਲੀਅਰ ਕਰ
ਕਿੰਨੀ ਹੁਣ ਤੱਕ ਕਿੰਨੀ ਖਰੀਦ ਹੋ ਚੁੱਕੀ ਹੈ?
ਅੱਠ ਕੁ ਲੱਖ ਗੱਟਾ ਤਕਰੀਬਨ ਆਉਂਦਾ ਹੈਗਾ ਸਾਡੇ ਮੰਡੀ ਦੇ ਵਿੱਚ। ਤੀਹ ਕੁ ਪਰਸੈਂਟ ਅਰਾਈਵਲ ਹੋਈ ਹੈਗੀ, ਵੀਹ ਕੁ ਪਰਸੈਂਟ ਖਰੀਦ ਹੋ ਚੁੱਕੀ ਹੈਗੀ, ਦਸ ਕੁ ਪਰਸੈਂਟ ਮੰਡੀ 'ਚ ਪਿਆ ਹੈਗਾ, ਉਹ ਵੀ ਨਾਲੋਂ ਨਾਲ ਖਰੀਦ ਹੋ ਕੇ, ਕਿਉਂ ਪੰਜਾਹ ਕੁ ਹਜ਼ਾਰ ਗੱਟਾ ਸਾਡਾ ਪ੍ਰਾਈਵੇਟ ਖਰੀਦਿਆ ਗਿਆ, ਪਝੱਤਰ ਕੁ ਹਜ਼ਾਰ ਸਰਕਾਰੀ, ਉਹ 'ਚੋਂ ਪੱਚੀ ਹਜ਼ਾਰ ਸਰਕਾਰੀ ਲਿਫਟ ਹੋ ਗਿਆ, ਇਹ ਪ੍ਰਾਈਵੇਟ ਪੰਜਾਹ ਪਰਸੈਂਟ ਲਿਫਟ ਹੋ ਗਿਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦਾ, ਜਿਹੜੀ ਸਾਡੀ ਮੰਡੀ ਦੀਆਂ ਸਮੱਸਿਆਵਾਂ ਨੇ, ਜਿਵੇਂ ਡੰਗਰ ਪਸ਼ੂਆਂ ਦੀਆਂ ਨੇ, ਕਿਸਾਨ ਪਰੇਸ਼ਾਨ ਹੁੰਦਾ ਹੈਗਾ, ਚੋਰੀ ਦੀ ਸਮੱਸਿਆ ਆਉਂਦੀ ਹੈ, ਵੀ ਬਾਉਂਡਰੀ ਵਾਲ ਹੋਣੀ ਚਾਹੀਦੀ ਹੈਗੀ ਤਾਂ ਕਿ ਕਿਸਾਨ, ਆੜ੍ਹਤੀਆ, ਜਿਹੜਾ ਮਜ਼ਦੂਰ ਆ, ਉਹ ਰਾਤ ਨੂੰ ਸੇਫ ਪੈ ਸਕੇ।
ਕੀ ਨਾਮ ਬਾਬਾ ਜੀ ਤੁਹਾਡਾ?
ਦਰਸ਼ਨ ਦਾਸ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਬਮਾਲ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਮੰਡੀ ਚ ਆਏ ਹੋ, ਕਿਸ ਤਰ੍ਹਾਂ ਦਾ ਕੰਮ ਤੁਹਾਡਾ ਹੋ ਹੋ ਰਿਹਾ, ਵਿਕ ਰਹੀ ਹੈ?
ਮੰਡੀ 'ਚ ਬਹੁਤ ਵਧੀਆ ਵਾਤਾਵਰਨ ਹੈ ਜੀ। ਕੱਲ੍ਹ ਆਏ ਤੇ ਅਸੀਂ ਅੱਜ ਵਗ ਜਾਂਦੇ ਜੇ ਨਾ ਮੀਂਹ ਨਾ ਪੈਂਦਾ।
ਕਿਸ
ਬਹੁਤ ਬਹੁਤ ਵਧੀਆ ਵਿਕਦੀ ਹੈ, ਬਹੁਤ ਵਧੀਆ ਸਾਂਭ ਕਰਦੇ ਨੇ ਆੜ੍ਹਤੀ ਐਤਕੀ।
ਪੇਮੈਂਟ ਦਾ ਕੀ ਹਿਸਾਬ ਕਿਤਾਬ ਚੱਲ ਰਿਹਾ?
ਪੇਮੈਂਟ ਦਾ ਜੀ ਸਾਡੇ ਉਸ 'ਤੇ ਹੀ ਆਉਂਦੀ ਹੈ, ਅਕਾਊਂਟ 'ਚ ਹੀ ਆਉਂਦੀ ਹੈ।
ਅਕਾਊਂਟ 'ਚ ਹੀ ਆਊਗਾ।
ਸਹੀ ਆ ਰਹੀ ਹੈ ਪੇਮੈਂਟ?
ਸਹੀ, ਬਹੁਤ ਸਹੀ ਆਉਂਦੀ ਹੈ ਜੀ।
ਕੀ ਕੀ ਕਹੋਗੇ, ਸਰਕਾਰ ਨੇ ਕਿਹਾ ਸੀ ਅਹ ਰੋਲੀ ਦਿੱਤਾ ਜਾਊਗਾ ਕਿਸਾਨ ਨੂੰ, ਉਹ ਕਿਵੇਂ ਦੇਖਦੇ ਹੋ ਉਹ ਗੱਲ ਨੂੰ?
ਉਹ ਤਾਂ ਜੀ ਹੁਣ ਸਰਕਾਰਾਂ ਦਾ ਕੰਮ ਹੈ, ਸਰਕਾਰ ਇਹ ਵੀ ਠੀਕ ਹੈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਹੁਣ ਕੋਈ ਇੱਥੇ ਬਾਧ ਘਾਟ ਨਹੀਂ ਤੋਲਦਾ।
ਠੀਕ ਆ, ਡੀਸੀ ਸਾਹਿਬ ਗੇੜਾ ਮਾਰ ਕੇ ਗਏ ਨੇ, ਅੱਜ ਵੀ ਆਏ ਨੇ।
ਆ ਆ ਡੀਸੀ ਸਾਹਿਬ ਫਿਰਦੇ ਨੇ ਇੱਥੇ।